ਆਹ, ਇਹਨੂੰ ਕਹਿੰਦੇ ਨੇ ਕੁਛ ਕੁਛ ਹੋਤਾ ਹੈ। ਬਹੁਤ ਸੋਹਣਾ ਚਲੇ ਹੰਸਾ ਰੇਡ ਤੇ, ਬਹੁਤ ਹੀ ਅੱਛੀ ਰੇਡ ਔਰ ਪਾਇਆ ਹੈ ਜੁੱਸਾ, ਕੀਤੀ ਹੋਈ ਕਮਾਈ, ਚੰਗਾ ਹੋਇਆ ਉਸਤਾਦ ਦਾ ਸਿਖਾਇਆ ਗਿਆ ਟੱਚ, ਦਿੱਤੀ ਜਾ ਇਸ਼ਾਰਾ ਰੇਡ ਤੇਰੇ ਖਾਤੇ ਦੇ ਅੰਦਰ ਜਾਵੇ, ਪੁਆਇੰਟ ਰੇਡਰ ਦੇ ਖਾਤੇ 'ਚ। ਆਏ ਅਗਲੀ ਟੀਮ ਮੈਦਾਨ ਚ ਆਏ ਹੋਈ ਸੰਧੂ ਖੁਰਦ। ਹਾਂ, ਬਾਰਾਂ ਤੋਂ ਬਾਰਾਂ ਟਾਈਮ ਇਹਨਾਂ ਦਾ। ਸੰਧੂ ਖੁਰਦ ਦੇ ਬੁਰਜ ਦਾ ਹਾਲ ਹੈ। ਏ ਬੱਲੇ ਤੇਰੇ ਸ਼ਾਬਾਸ਼, ਰਾਤ ਨੂੰ ਵੀ ਮਿੱਠੇ ਮਿੱਠੇ ਸੁਪਨੇ। ਚੱਲਿਆ ਮੇਰਾ ਸ਼ੇਰ ਪੁੱਤ ਸ਼ੇਰੋਂ ਵਾਲਾ, ਬਹੁਤ ਸੋਹਣੀ ਰੇਡ ਕਰਦਾ ਹੋਇਆ ਤੇ ਠਾਠਾ ਮਾਰਦਾ ਹੋਇਆ। ਖੇਡ ਮੇਲੇ ਦਾ ਪ੍ਰਤੱਖ ਸਬੂਤ ਹੈ ਸਫਲਤਾ ਦਾ। ਬਹੁਤ ਸੋਹਣਾ। ਮੈਂ ਧੰਨਵਾਦ ਕਰਦਾ ਰੁਪਿੰਦਰ ਜੀ ਦਾ, ਜਿਨ੍ਹਾਂ ਨੇ ਬੜਾ ਮਾਣ ਬਖਸ਼ਿਆ। ਉਹਨਾਂ ਨੇ ਤਾਂ ਦੋ ਦਿਨ ਵਾਸਤੇ ਕਿਹਾ ਸੀ, ਲੇਕਿਨ ਮੇਰੀ ਆਪਣੀ ਮਜਬੂਰੀ ਹੈ ਕਿਉਂਕਿ ਕੱਲ ਨੂੰ ਤੇ ਆਹ ਉਹ ਬੱਲੇ ਤੇਰੇ ਮੋਹਣਿਆ, ਜਿੰਨਾ ਤੇਰਾ ਨਾਂ ਸੋਹਣਾ ਉਹਨੇ ਤੇਰੀ ਰੇਡ ਸੋਹਣੀ, ਪਰ ਸ਼ੇਰਾਂ ਵਾਲਾ ਕਹਿੰਦਾ ਮੈਂ ਰੇਡ ਨੂੰ ਅੱਜ ਕਰ ਲਈ ਮੋਹਣਾ ਮੋਹਣੀ ਹੈ ਬਸ।
ਜਸਵਿੰਦਰ ਸਿੰਘ ਸਿੰਧੀ ਮਨੀਲਾ ਮਨੀਲਾ ਵਾਲੇ, ਹੈਪੀ ਸਿੰਧੀ ਦੇ ਅਹ, ਭਾਈ ਸਾਹਿਬ ਨੇ ਛੋਟੇ, ਅਹ, ਉਹਨਾਂ ਵੱਲੋਂ ਵੀ ਬੜੀ ਭਰਵੀਂ ਮਦਦ ਕੀਤੀ ਗਈ ਹੈ। ਜਗਤ ਸਿੰਘ ਜੀ ਔਲਖ, ਨੰਦ ਸਿੰਘ ਮਿਸਤਰੀ, ਸਰਦਾਰ ਗੁਰਬਚਨ ਸਿੰਘ, ਸਰਦਾਰ ਗੁਰਦੇਵ ਸਿੰਘ ਸਾਹਿਬ, ਸਰਦਾਰ ਬਲਬੀਰ ਬਲਬੀਰ ਸਿੰਘ ਤਾਨੇਕੇ, ਸਰਦਾਰ ਅਮਰ ਸਿੰਘ ਸੂਬੇਦਾਰ, ਸਰਦਾਰ ਜੌਨ ਸਿੰਘ ਸੰਧੂ, ਸਰਦਾਰ।